ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਇਹ ਸਾਨੂੰ ਬੜੇ ਆਫ ਤੇ ਮਿਲੀ ਆ ਜੀ। ਇੱਕ ਸਾਡਾ ਕੂਪਨ ਲੱਗ ਗਿਆ Amazon ਤੇ, ਤੇ ਇੱਕ 70% ਆਫ ਤੇ ਮਿਲੀ ਆ। 40,000 ਦੀ ਇਹ ਵੈਸੇ ਨਵੀਂ ਆ, ਤੇ ਚੋਂ 80% ਦੀ ਡਿਸਕਾਊਂਟ ਕਰ ਲਓ, ਤੇ ਬੜੇ ਭਾਅ 'ਚ ਮਿਲੀ ਤਾਂ ਲਈ ਆ। ਤੇ ਹੁਣ ਵੈਸੇ ਤਾਂ ਕਰਨੀ ਅਨਬਾਕਸਿੰਗ, ਪਰ ਸਾਡੇ ਤੋਂ ਰਿਹਾ ਨਹੀਂ ਗਿਆ। ਅਸੀਂ ਇਹਨੂੰ ਆਲਰੇਡੀ ਖੋਲ ਚੁੱਕੇ, ਪਰ ਸਾਨੂੰ ਚਲਾਉਣੀ ਨਹੀਂ ਆਈ। ਹੁਣ ਤੁਹਾਨੂੰ ਖੋਲ ਕੇ ਵਿਖਾਉਣੇ ਇਹਦੇ ਵਿੱਚ ਕੀ ਕੀ ਆ।
ਵੈਸੇ ਗੁੱਗੂ, ਤੂੰ ਵੀ ਸਾਡਾ ਹੀ ਭਰਾ ਵਾ। ਜਦੋਂ ਸਾਨੂੰ ਕੋਈ ਚੀਜ਼ ਪਸੰਦ ਆਉਣੀ, ਅਸੀਂ ਵੀ ਕਹਿਣਾ ਸਾਨੂੰ 70%, 60% ਆਫ ਤੇ ਮਿਲੀ ਆ। ਅਸੀਂ ਫਿਰ ਚੀਜ਼ ਲੈ ਆਉਂਦੇ ਹੁੰਦੇ ਸੀ ਘਰੇ, ਹਨਾ ਸੰਦੀਪ?
ਨਹੀਂ, ਇਹ ਆਲਰੇਡੀ ਆ ਤੁਸੀਂ। ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਐਡੀ ਵੀ ਚਲਾਕ ਨਾ ਬਣ।
ਤੂੰ ਰਾਈਟ ਆ, ਮੈਂ ਕਿ ਰੋਂਗ ਆ, ਦੱਸ।
ਆ ਆਰਟੀਕਲ ਦਾ ਨਾਮ ਭਰੋ Amazon ਤੇ, ਜਿਹਦੇ ਕੋਲ ਕੂਪਨ ਹੋਇਆ ਉਹਨੂੰ 80%, ਨਹੀਂ ਤਾਂ 70% ਆਫ ਤੇ ਪਈ ਹੋਈ ਆ ਇਹ।
ਨਹੀਂ,
ਬਹੁਤ ਭਾਅ 'ਚ ਪਈ ਜੇ।
ਵੈਸੇ ਬੁੜੀਆਂ ਨੂੰ ਇਹ ਬੜੀ ਵਧੀਆ ਜਾਂਚ ਹੁੰਦੀ ਆ, ਆਫ ਤੇ ਚੀਜ਼ਾਂ ਬਹੁਤ ਲੈ ਲੈਂਦੀਆਂ ਨੇ, ਸੂਟਾਂ ਤੇ ਵੀ ਡਿਸਕਾਊਂਟ ਲੈ ਲੈਂਦੇ ਅਸੀਂ।
ਨਹੀਂ ਤਾਂ ਮੁੰਡੇ ਨੇ ਮੰਗਾਈ ਸੀ, ਮੈਂ ਵੀ ਬੋਲੇ ਜੇ ਨਾਲ ਮੰਗਾ ਲਈ, ਬਹੁਤ ਭਾਅ 'ਚ ਆਈ ਆ ਇਹ। ਤੇ ਆਹ ਚੱਕੋ, ਨੇੜੇ ਲਿਆਓ please ma'am, Aman ma'am please ਆਏ। ਹੁਣ ਅਮਨ ਦਾ ਨਾਮ ਅਸੀਂ ਮੈਮ ਕਿਉਂ ਰੱਖਤਾ? ਉਹ ਬੁਟੀਕ ਜਦੋਂ ਬੰਦਾ ਬਿਜ਼ਨਸ ਕਰਦਾ ਫਿਰ ਉਹ ਮੈਮ ਤੇ ਸਰ ਬਣ ਜਾਂਦੇ ਨੇ।
ਹਾਂ, ਰਿਸਪੈਕਟ ਦੇਣੀ ਬਣਦੀ ਆ।
ਦੇਖੋ ਜੀ, ਇਹਦੇ 'ਚ ਪਹਿਲਾਂ ਮੈਨੀਕਿਉਰ ਪੈਡ, ਉਹ ਸੌਰੀ, ਇਹ ਤਾਂ ਗਲਤ, ਮਾਈ ਮਿਸਟੇਕ, ਮੈਨਿਊ ਆਇਆ।
ਮੈਨੀਕਿਉਰ ਪੈਡੀਕਿਉਰ ਨਹੀਂ ਆ, ਮੈਨਿਊ।
ਇਹਦੇ 'ਚ ਬੁਰਸ਼ ਦਿੱਤਾ ਗਿਆ, ਦੇਖੋ ਜੀ, ਸਹੀ ਹੈ ਜੀ। ਇੱਕ ਰਬੜ ਵੀ ਦਿੱਤੀ ਗਈ ਆ, ਵੇਖ ਸਕਦੇ ਤੁਸੀਂ। ਨਾਲ ਆ ਮੰਮੀ, ਇਹ ਜਦੋਂ ਮੰਮੀ ਸਾਡੀ ਜ਼ਿਆਦਾ ਬੋਲੇ ਉਹਨੂੰ ਫੜਾ ਦੇਣੀ ਰਬੜ, ਖਾ ਲਾ, ਮੂੰਹ ਚੱਲਦਾ ਰਹਿਣਾ ਚਾਹੀਦਾ ਆ। ਸੋ ਮੰਮੀ ਬਹੁਤ
ਮੰਮੀ ਦੇ ਦੰਦ ਪਏ ਆ ਨਾ, ਜਿਹੜਾ ਮੂੰਹ ਚੱਲਦਾ ਰਹਿਣਾ ਚਾਹੀਦਾ।
ਤਾਂ ਹੀ ਰਬੜ ਦੰਦਾਂ ਤੇ ਚੁਭੂਗੀ ਨਹੀਂ ਨਾ, ਤੁਸੀਂ ਸਮਝੇ ਨਹੀਂ ਲੌਜੀਕ। ਆ ਵੇਖੋ, ਤੁਸੀਂ ਵੇਖ ਸਕਦੇ ਅਨਬਾਕਸਿੰਗ ਤਾਂ ਆਲਰੇਡੀ ਹੋ ਹੀ ਚੁੱਕੀ ਹੈ ਇਹਦੀ।
ਆਹੋ।
ਆ ਇਹਦੇ ਵਿੱਚੋਂ ਨਿਕਲੀ ਆ ਜੀ, ਚੱਕ ਕਾਕੇ ਉਰੇ ਆ ਓਏ। ਆ ਇਹਦੇ ਚੋਂ ਲਾਤੇ ਨਿਕਲੀ ਆ, ਬੀਨਸ ਪੈਂਦੀਆਂ ਇਹਦੇ ਚ, ਬੀਨਸ। ਇਹ ਪਹਿਲਾਂ French press, pour over, dip
ਤੂੰ ਨਹੀਂ ਪੜਨਾ ਆਉਂਦਾ,
ਜੇ
coffee.
ਰਹਿਣ ਦਿਆ ਕਰ।
ਨਹੀਂ ਪੜਨਾ ਆਉਂਦਾ ਤਾਂ ਨਾ ਪੜ।
Thank you. ਕਾਕੇ ਬਾਹਰ ਕੱਢੋ ਇਹਨੂੰ, ਫੜੋ ਫੜੋ, ਉਹ ਵਗਾ ਫੜੋ।
ਫੜੋ ਫੜੋ ਇਹਨੂੰ।
ਐਕਸਟੈਂਸ਼ਨ ਬੋਰਡ ਲਿਆਈ ਪਲੀਜ਼।
ਆਵੇਂ ਉੱਥੇ ਲਾਓ, ਮੰਮੀ ਦਾ ਪੱਖਾ ਲਾਓ।
ਵਾਓ, ਇਹ ਦੇਖੋ, ਇੰਟਰੋਡਕਸ਼ਨ ਇਸਕੀ ਹੋ ਚੁੱਕੀ ਆ। ਚੱਕੋ ਡੱਬਾ, ਆ ਗਈ ਜੇ ਬਾਹਰ, ਆ ਗਈ ਕਾਫੀ ਮਸ਼ੀਨ।
ਮੰਮੀ ਦਾ ਪੱਖਾ ਪਰਲੇ ਪਾਸੇ ਲਾਓ ਤੇ ਉੱਥੇ ਉਰਲੇ ਪਾਸੇ ਲਾਓ।
ਅੱਜ ਜਾਂ ਤਾਂ ਸਾਰਿਆਂ ਨੂੰ ਕਾਫੀ ਪਿਆਈ ਜਾਊ, ਨਹੀਂ ਤਾਂ ਜ਼ਹਿਰ ਵਾਂਗੂ ਤੁਹਾਨੂੰ ਪਤਾ ਕੌੜੀ ਹੁੰਦੀ ਆ। ਮੰਨੀ ਸਟੇਡੀ ਜੀ ਕਰਕੇ ਵੀ ਐ ਫੁਰ ਫੁਰ ਕਰ ਸਕਦੇ ਆਪਾਂ।
ਹਾਂ, ਆਪਾਂ ਦੁੱਧ ਇਹਦੇ ਨਾਲ ਕਰਾਂਗੇ ਫੁਰ ਫੁਰ, ਸਾਫ ਸਾਫ ਕਰਕੇ।
ਫੁਰ ਫੁਰ, ਆਓ ਫੜੋ ਫੜੋ,
ਓ ਮਾਈ ਗॉड, ਹੁਣ ਅਸੀਂ ਕੌਣ ਕਰ ਰਹੇ?
ਉਹ ਬਸ ਕਰਿਆ ਕਰੋ। ਆ ਵੀ ਮੈਨੂੰ ਇੰਨਾ ਤਾਂ ਮੈਂ ਖੋਲ ਕੇ ਵੇਖ ਲਿਆ, ਇਹਦੇ ਵਿੱਚ ਕਾਫੀ ਪੈਂਦੀਆਂ ਵਾ ਮੰਨੀ, ਤੇ ਆਵੇ ਨਾ ਇਹਦੇ ਚ ਇਹਨੂੰ ਐ ਬਾਹਰ ਕੱਢ ਲੈਣਾ ਆ।
ਪਾਣੀ ਇਹਦੇ ਚ ਪੈਣਾ, ਇਹਦੇ ਚ ਪਾਣੀ ਪਾ ਲਿਓ।
ਪਾਣੀ ਪਾਈਏ ਕਿ ਕੀ ਪਾਈਏ?
ਪਾਣੀ ਪਾ ਕੇ ਲਿਆ, ਪਾਣੀ ਪੈਣਾ ਇਹਦੇ ਚ।
ਪੱਕਾ?
ਹਾਂ, ਪਾਣੀ ਪੈਣਾ। ਜਾ ਪਾ ਦੁੱਧ, ਆਪੇ ਇੰਨੇ ਗਰਮ ਕਰਨਾ ਆ ਜਿਹੜੇ ਨੇ।
ਤੇ ਦੁੱਧ ਗਰਮ ਕਰਕੇ ਰੱਖਣਾ ਪਿਆ ਕਰਨਾ ਇਹ ਚ।
ਤੂੰ ਲਿਆ ਪਾ ਕੇ, ਮੈਂ ਤੈਨੂੰ ਬਣਾ ਕੇ ਦਿੰਨੀ ਆ।
ਤੇ ਚਲੋ ਜਾ ਪਾਣੀ ਲਿਆਓ ਭਾਜੀ।
ਐ ਤਾਂ ਉਹਨੇ ਜਾਂਚ।
ਉਹ ਆਪਾਂ ਨਵਾਂ ਫਿਲਟਰ ਲਵਾਇਆ ਨਾ ਉਹਦੇ ਚ।
ਉਹ ਤਾਂ ਠੰਡਾ ਹੀ ਬੜਾ ਹੋਣਾ।
ਨਹੀਂ ਨਹੀਂ, ਆਵੇ ਆਵੇ ਇੱਕ ਹੋਰ ਚੀਜ਼ ਆਵੇ ਮੰਨੀ, ਇਹ ਵੀ ਖੁੱਲਦੀ ਆ, ਇਹ ਮੈਂ ਖੋਲ ਕੇ ਵੇਖੀ ਸੀ।
ਕੋਈ ਗੱਲ ਨਹੀਂ, ਇਹਨੇ ਗਰਮ ਕਰ ਹੀ ਦੇਣਾ।
ਇਹ ਆਵੇ ਆ ਸ਼ਾਇਦ ਆ ਪ੍ਰੈਸ ਐ ਨੂੰ।
ਪ੍ਰੈਸ ਪ੍ਰੈਸ ਕਰ, ਐਵੇਂ ਨਾ ਤੋੜ ਕੇ ਬਹਿ ਜੀ।
ਆਓ ਫੜੋ ਫੜੋ, ਆ ਬਾਹਰ ਆ ਗਈ। ਇਹਦੇ ਚ ਕੀ ਪੈਣਾ ਵਾ?
ਇਹ ਸਫਾਈ ਕਰਨ ਨੂੰ ਆ ਵਿੱਚੋਂ,
ਇਹਦੇ ਚ ਕੀ ਪੈਣਾ ਵਾ?
ਸਾਫ਼ ਕਰਨ ਨੂੰ ਆ। ਨਹੀਂ, ਹਾਂ, ਵਾਪਸ ਪਾ ਦੇ।
ਪੱਕਾ ਮੰਨੀ, ਐਵੇਂ ਨਾ ਹੋਰ ਹੀ ਕਿਸੇ ਕੋਈ ਹੋਰ ਹੋਵੇ ਸਿਸਟਮ।
ਨਹੀਂ ਨਹੀਂ, ਤੂੰ ਐ ਨਾ ਕਰ, ਤੂੰ ਵਿੱਚ ਪਾ ਦੇ ਅਗਲਿਆਂ ਨੂੰ।
ਤੇ ਉਹਨਾਂ ਨੇ ਕਿਤਾਬ ਕਾਹਦੇ ਵਾਸਤੇ ਦਿੱਤੀ?
ਮੈਂ ਤਾਂ ਕਦੇ
ਪੜ੍ਹ ਲਓ।
ਆ ਵੈਰੀ ਗੁੱਡ, ਵਾਹ, ਦਿਮਾਗੀ ਬੰਦੇ ਹੋਣੇ ਚਾਹੀਦੇ ਜਿੱਦਾਂ ਗੁਰਦੀਪ ਆ। ਗੁਰਦੀਪ ਤੂੰ ਨਾ ਹੁੰਦੀ ਸਾਡੇ 'ਚ ਤਾਂ ਅਸੀਂ ਕਿੱਥੇ ਸਰਵਾਈਵ ਕਰਨਾ ਸੀ ਜ਼ਿੰਦਗੀ 'ਚ। Wow, love you Gurdeep.
Love you Gurdeep, love you too.
ਲੈ ਉਹ ਕਹਿੰਦੇ ਐ ਡੱਬੇ ਚੋਂ ਖੋਲੋ, ਡੱਬਾ ਖੋਲ ਕੇ ਐ ਬਾਹਰ ਆ ਜੂ।
ਜਿੱਦਾਂ ਗੁਰਦੀਪ ਭੈਣ ਕਹੂਗੀ ਉਦਾਂ ਕਰ ਲਾਂਗੇ ਜੀ। ਠੀਕ ਹੈ।
ਪਾਣੀ ਭਰਨਾ ਵੇ।
ਪਹਿਲਾਂ ਪਾਣੀ ਭਰੋ ਇਹਦੇ ਵਿੱਚ।
ਹਾਂ, ਫੇਰ ਉਹਨੂੰ
ਇੰਨਾ ਪਾਣੀ ਭਰਨਾ, ਵੱਧ ਪਾਣੀ ਨਹੀਂ ਭਰਨਾਗਾ।
ਕਿੰਨਾ ਚੈੱਕ ਕਰਾਓ, ਆਓ ਆ ਜਾਓ, ਆ ਜਾਓ, ਆ ਜਾਓ।
ਇੰਨਾ ਕੁ ਮਿਡਲ ਤੋਂ ਉੱਪਰ ਲੈ ਜੀ, ਵਿੱਚ ਜੇ ਤੋਂ ਅੱਧ ਤੋਂ
ਕਿੰਨਾ
ਥੋੜਾ ਹੀ ਪਾਣੀ ਭਰਨਾ ਵਾ,
ਉੱਪਰ ਲੈ ਜੀ। ਉਹ ਥੋੜਾ ਨੀਵਾਂ ਕਰਕੇ ਲਿਆ ਪਾਣੀ।
ਨੀਵਾਂ ਪਾਣੀ ਜ਼ਿਆਦਾ ਭਰ ਲਿਆ।
ਬਸ ਠੀਕ ਆ, ਹਾਂ ਬਸ ਠੀਕ ਆ, ਲਿਆ।
ਹਾਂ, ਬਸ ਠੀਕ ਆ।
ਭਰ ਲੈ, ਫੜੋ ਫੜੋ, ਵੇਖੋ ਪਾਣੀ ਆ ਗਿਆ।
ਚੱਲ ਗਾਂਹ ਵਾਲੀ ਪਿਕਚਰ ਵੇਖ।
ਗਾਂਹ ਵਾਲੀ ਪਿਕਚਰ 'ਚ ਚੱਲਾਂ ਜੀ, ਗਾਂਹ ਵਾਲੀ ਪਿਕਚਰ 'ਚ ਪਲੱਗ ਲਾਓ ਕਹਿੰਦੇ।
ਇਹ ਇਹਦੇ ਵਿੱਚ ਉਹ ਪਾ ਦਿਓ ਬੀਮਸ ਜਿਹੜੇ ਕੀ ਲਿਆਂਦੀਆਂ ਤੁਸੀਂ।
ਨਹੀਂ, ਜਿਹੜੀਆਂ ਨਾਲ ਆਈਆਂ ਬੀਨਸ ਉਹ
ਮਾੜਾ ਜਿਹਾ ਸਾਫ਼ ਕਰ ਲੈਂਦੇ ਆਪਾਂ ਕਿ ਨਹੀਂ?
ਉਹ ਇੱਥੇ ਪਾਉਣੀਆਂ।
ਨਹੀਂ ਸਾਫ਼ ਹੀ ਹੁੰਦਾ ਮੰਨੀ ਆਪਾਂ ਤਾਂ। ਆ ਫੜ
ਮੈਂ ਚੁੰਨੀ ਮਾਰੀ ਲਵਾਂ, ਚੁੰਨੀ ਵਾਰ ਵਹਿਮ ਜਿਹਾ ਮੈਨੂੰ ਆ, ਮੈਨੂੰ ਵਹਿਮ ਜਿਹਾ ਹੋ ਜਾਂਦਾ।
ਰਿਆ ਨਾ ਜਾਏ। ਆ ਕੀ
ਇਹਨੂੰ ਹਿਲਾਉਣ ਨੂੰ ਨਹੀਂ
ਮੈਂ ਦੱਸਦੀ ਆ, ਇੱਧਰ ਫੜਾਓ।
ਆ?
ਹੁੰਦਾ, ਛੱਡ।
ਇਹਦੇ ਵਿੱਚ ਉਹ ਪਾਓ,
ਮੈਂ
ਕੀ ਪਾਈਏ, ਕੀ ਪਾਈਏ ਮੈਮ?
ਆ ਜਿਹੜੇ ਲਿਆਂਦੇ ਬੀਮ ਬੂਮ ਜੇ,
ਬੀਮ ਪਾਓ, ਬੀਮ, ਬੀਮਸ ਨਹੀਂ, ਬੀਮ, ਬੀਮ ਪਾਓ, ਬੀਮ, ਬੀਮ ਸਰੀਆ ਵੀ ਪਾਓ।
ਆ ਜਿਹੜੇ ਬੀਮਸ ਵੀ ਕੀ ਦਾਣੇ ਦੂਣੇ ਲਿਆਂਦੇ, ਇਹ ਪਾਓ।
ਮੈਮ, ਬੀਮ ਤਾਂ ਫਿਰ ਆਪਾਂ ਪਾ ਨਹੀਂ ਸਕਦੇ।
ਮੰਮੀ ਦਾਣੇ ਵੇਖੋ ਤੁਸੀਂ, ਇਹ ਲਾਤੇ ਆ।
ਇਹ ਇਹਦੇ ਵਿੱਚ ਪਾ ਕੇ ਇਹਦੇ ਉੱਪਰ ਐਂ ਹੀ ਪਾ ਦੇਣੇ ਆ ਤੇ ਬਾਅਦ ਚ ਇਹਦਾ ਢੱਕਣ ਦੇ ਦੇਣਾ ਵਾ। ਫੇਰ ਆ ਤੁਸੀਂ ਪਲੱਗ ਲਾਉਣਾ ਵਾ, ਠੀਕ ਆ? ਪਲੱਗ ਹਿਸਾਬ ਨਾਲ
ਮੈਮ, ਕਿੰਨੀ ਕੁ ਕੁਆਂਟੀਟੀ ਪਾਉਣੀ ਇਹਦੇ ਚ?
ਬਸ ਬਸ, ਫੜੋ ਫੜੋ, ਬਸ ਬਸ,
ਹੀ ਪਾਉਣੀ ਆ, ਢੱਕਣ ਬੰਦ ਹੋ ਜਾਵੇ।
ਹਿਸਾਬ ਨਾਲ ਕੁਆਂਟੀਟੀ ਨਹੀਂ ਉੱਥੇ ਲਿਖੀ ਉਹਨਾਂ ਨੇ। ਆ ਜਗ੍ਹਾ ਬੰਦ ਹੋ ਗਿਆ ਜੀ, ਬੀਨਸ ਫਿਲ ਹੋ ਗਈਆਂ। ਤੇ ਅੱਗੇ ਜੀ
ਫੇਰ ਉਹਨਾਂ ਨੇ ਕਿਹਾ ਆਹ ਵਾਲਾ ਜਿਹੜਾ ਸ਼ੂ ਲਾਓ,
ਸ਼ੂ ਲੱਗ ਸਕਦਾ ਮੈਮ? ਪੁੱਛਿਆ ਜਾ ਸਕਦਾ ਅਸੀਂ ਟੇਬਲ।
ਇਹਦੇ ਕਿਤੇ ਮੋਹਰਾ ਨਹੀਂ ਹੈਗਾ ਗਾ ਆਹ ਵਾਲੇ ਸ਼ੂ ਦਾ।
ਚਲੋ ਚਲੋ, ਗਾਂਹ ਨੂੰ ਹੋ, ਗਾਂਹ ਨੂੰ ਹੋਵੇ ਆਡੀਅੰਸ ਸਾਰੀ।
ਫੇਰ ਇਹਨੂੰ ਗ੍ਰਿਪ ਲਾ ਕੇ
ਚੱਕ ਚੱਕ ਕੱਪ ਲਿਆਂਦਾ,
ਔਨ ਕਰ ਦੋ। ਫਿਰ ਇਹਦੇ ਥੱਲੇ ਕੱਪ ਰੱਖੋ।
ਲਿਆਓ ਲਿਆਓ।
ਛੇਤੀ ਕਿਤੇ ਮੰਨੀ ਸਿੱਧਾ ਹੀ ਨਾ ਔਨ ਕਰ ਦਵੇ।
ਅਮਨ ਤੁਸੀਂ ਮਾੜਾ ਦੂਰੋਂ ਕਰਕੇ ਬਣਾਓ।
ਮਨੀ ਔਨ ਨਾ ਕਰਦੀ ਕਿਤੇ, ਇੱਥੇ ਕੱਪ ਸਾਰੇ ਵਿੱਚ ਸਾਰੇ ਵਿਹੜੇ 'ਚ ਕੌਫੀ ਕੌਫੀ ਹੋ ਜਾਵੇ।
ਕੱਚ ਦਾ ਕੱਪ ਲੈ ਕੇ ਆਈ।
ਇਹ
ਕੱਪ ਰੱਖ ਦੋ ਕਹਿੰਦੇ, ਫਿਰ ਇੰਜ ਕਰਕੇ ਇਹ ਬਣ ਜੂ ਕੌਫੀ ਤੁਹਾਡੀ ਔਨ ਕਰਕੇ। ਫਿਰ ਕਹਿੰਦੇ ਨੇ ਐ ਤੇ ਐ ਖਾਲੀ ਹੋ ਗਿਆ ਕੱਪ ਹੈਂ। ਬਸ ਕੌਫੀ ਬਣ ਤਾਂ ਗਈ ਆ ਵੀ, ਭਰ ਗਈ ਆ, ਖਾਲੀ ਕੱਪ ਸੀ ਆ, ਭਰ ਗਿਆ।
ਕਾਫੀ ਤਾਂ ਬਣੀ ਨਹੀਂ ਵਿੱਚ ਕਿਤੇ ਹੈ।
ਫਿਰ ਉਹ ਕਹਿੰਦੇ ਜਿੰਨੇ ਤੁਸੀਂ ਕੱਪ ਬਣਾਉਣੇ ਆ, ਆਪਦੀ ਕੁਆਂਟੀਟੀ ਵਧਾ ਸਕਦੇ ਆ, ਮਾਈਨਸ ਕਰ ਸਕਦੇ, ਪਲੱਸ ਕਰ ਸਕਦੇ ਆ। ਕੱਪ ਨੂੰ ਪਹਿਲਾਂ ਇਹਨੂੰ ਤਾਂਹ ਕਰਨਾ, ਫਿਰ ਇਹਨੂੰ ਕੱਪ ਨੂੰ ਥੱਲੇ ਰੱਖਣਾ, ਫਿਰ ਇਹ 'ਤੇ ਕੱਪ ਵੱਧ ਘੱਟ ਕਰ ਸਕਦੇ ਆ। ਆ ਐਂ ਘੁੰਮਣਗੇ ਇਹਦੇ ਵਿੱਚ ਬੀਮਸ, ਐ ਆਊਗੀ ਬਾਹਰ ਕੌਫੀ।
ਤੁਸੀਂ ਨੇੜੇ ਲਿਆਓ ਮਾੜਾ ਜਿਹਾ ਕੈਮਰਾ, ਚੈੱਕ ਕਰਾਓ ਭੈਣ ਜੀ।
ਆਹ ਕੱਪ ਨਾਲ ਆਪਾਂ ਉਹ ਕਰ ਸਕਦੇ ਦੁੱਧ ਨੂੰ। ਇਹ ਇਹਦੇ ਤੇ ਵੀ ਔਨ ਆਫ ਦਾ ਵੀ ਆ ਬਟਨ ਦਿੱਤੇ ਇਹਦੇ ਹੱਥ ਵਾਲੇ ਤੇ, ਜਿੱਥੇ ਇਹਨੇ ਐ ਕੀਤਾ ਨਾ, ਉੱਥੇ ਤੁਸੀਂ ਔਨ ਤੇ ਕਰਨਾ।
ਜਿੱਥੇ ਐਂ ਕੀਤਾ ਦਿਖਾ ਕੇ ਆਓ ਉੱਥੇ, ਜਿੱਥੇ ਐਂ ਕੀਤਾ ਆ ਵੇਖੋ ਤੁਸੀਂ ਬਟਨ ਸਾਹਮਣੇ ਚੈੱਕ ਕਰਾਓ ਇੱਥੇ।
ਇਹਨੇ ਐ ਕੀਤਾ ਹੋਇਆ ਨਾ, ਆਵੇ ਜਿੱਥੇ ਇਹਨੇ ਹੱਥ ਨਾਲ ਐ ਕੀਤਾ ਨਾ,
ਮੰਮੀ ਦੇ ਪੱਲੇ ਕੁਛ ਨਹੀਂ ਪੈ ਰਿਹਾ ਭੈਣ ਜੀ, ਇਹ ਥੱਲੇ ਕਰਕੇ ਵਿਖਾਇਓ,
ਉਹ ਵੱਖਰਾ ਘੋਲ ਕੇ ਦੁੱਧ ਕੌਫੀ ਦੇ ਵਿੱਚ ਰਲਾਉਣਾ।
ਪੱਲੇ ਪੈ ਰਿਹਾ ਕੁਛ? ਨਹੀਂ ਜੀ।
ਕੌਫੀ ਕੱਲੀ ਉਹਨੇ ਪਾਣੀ 'ਚ ਘੋਲਣੀ ਆ ਤੇ ਬਾਅਦ ਜਿਹੜਾ ਦੁੱਧ ਉਹ ਕੱਲਾ ਕੱਪ 'ਚ ਘੋਲ ਕੇ ਗਰਮ ਕਰਕੇ ਝੱਗ ਬਣਾ ਕੇ ਉਹਦੇ ਵਿੱਚ ਪਾਉਣਾ ਵਾ। ਆਹ ਵੇਖੋ, ਆਹ ਵੇਖ।
ਉਹ ਨਹੀਂ ਨਹੀਂ, ਇਹ ਗੁਰਦੀਪ ਗਰਮ ਦੁੱਧ ਦੇ ਵਿੱਚ ਸਿੱਧੀ ਕੌਫੀ ਪਾ ਸਕਦੇ ਆ।
ਨਹੀਂ ਨਹੀਂ, ਆਪਾਂ ਉਹਦੇ ਤਰੀਕੇ ਨਾਲ ਚੱਲਾਂਗੇ।
ਤੇ ਖੰਡ ਨਹੀਂ ਪਾਉਣੀ?
ਖੰਡ ਨਹੀਂ ਪਾਉਣੀ ਗੀ, ਫਿਰ ਉਹ ਪਾਊਚ ਵਾਲਾ ਸਿਸਟਮ ਆ ਜਿਵੇਂ ਉਹ ਦਿੰਦੇ ਹੁੰਦੇ ਆ ਉੱਥੇ।
ਲੈ ਮੰਨੀ ਨੇ ਕੱਪ ਰੱਖਤਾ। ਚਲੋ ਚਲੋ ਚਲੋ, ਪਹਿਲਾਂ ਆਨ ਤਾਂ ਕਰ ਲੈ, ਪਿੱਛੋਂ ਬਟਨ ਹੋਊਗਾ ਇਹਦੇ।
ਮਨੇ ਕੱਪ ਆਪਦਾ ਨਾ ਵੀ ਵੱਡਾ ਚੱਕ ਲਿਆਈ ਕੋਈ।
ਫਿਰ ਟਰਾਂਸ ਮੰਮੀ ਨੇ ਔਨ ਕਰ ਮਾਰੀ। ਹੋ ਗਈ ਹੁਣ ਲੈਟ ਲੂਟ ਤਾਂ ਆਈ ਨਹੀਂ। ਫੜੋ ਫੜੋ, ਕੀ ਹੋ ਗਿਆ? ਆ ਕੀ ਹੋ ਗਿਆ?
ਫੋਨ ਨਾ।
ਔਨ ਤੇ ਕਲਿੱਕ ਕਰ।
ਆਨ ਤਾਂ ਇੱਧਰ ਆ, ਤੂੰ ਕਿੱਥੋਂ ਨੱਪੀ ਜਾਨੀ ਆ?
ਕਿੱਥੇ ਆ ਹੁਣ?
ਆਵੇ ਆਨ।
ਨੱਪ ਤੇ ਮੰਮੀ ਨੇ ਫੇਰ ਬੰਦ ਕਰਤਾ।
ਇੱਥੋਂ ਨਹੀਂ ਨੱਪਣਾ ਕੁਛ ਵੀ, ਬਸ ਇਹ ਤੋਂ ਕੱਪ ਹੀ ਨੱਪਣਾ ਵਾ।
ਇੱਥੋਂ ਕੁਛ ਨਹੀਂ ਨੱਪਣਾਗਾ।
ਉੱਤੇ ਨੰਬਰ ਆ ਗਏ, ਬਸ ਔਨ ਹੋ ਜਾਊਗਾ।
ਆਇਆ ਨਹੀਂ ਕੋਈ ਨੰਬਰ ਤਾਂ। ਕਿੱਥੇ ਆਇਆ?
ਆਵੇ ਹੈ ਹੀ ਆਏ ਉਹਨਾਂ ਦੇ ਵੀ ਔਨ।
ਨਕਲੀ ਤਾਂ ਨਹੀਂ ਲਿਆ ਇਹ?
ਨਕਲੀ Amazon ਨਕਲੀ ਰਹੂਗਾ।
Amazon ਤੇ ਨਕਲੀ ਵੀ ਮਾਲ ਮਿਲ ਹੀ ਜਾਂਦਾ।
ਮਨੀ ਪ੍ਰੈਸ ਕਰਕੇ ਰੱਖਾਂ।
ਰੁਕ ਜਾਓ।
ਆਵੇ ਆ ਕੱਪ ਐ ਰੱਖ ਕੇ ਫਿਰ ਆ ਪਲੱਸ ਵਾਲਾ ਬਟਨ ਤੇ ਮਾਈਨਸ ਵਾਲਾ ਬਟਨ ਆਣਾ। ਜਿੰਨੀ ਕੁਆਂਟੀਟੀ ਬਣਾਉਣੀ, ਦੋ ਕੱਪ ਬਣਾਉਣੇ ਕਿ ਇੱਕ।
ਹੁਣ ਚੱਲੀ ਲੱਗਦਾ, ਹੁਣ ਚੱਲੀ ਆ।
ਮਨੀ ਦੋਵਾਂ ਬਟਨਾਂ ਤੇ ਪ੍ਰੈਸ ਕਰੀ।
ਚੱਲ ਪਈ, ਚੱਲ ਪਈ।
ਡੰਡਾ ਨਿਕਲੂਗਾ ਆਪੇ, ਉਹ ਘੁੰਮਦੇ ਆ। ਮੈਨੂੰ ਲੱਗਦਾ ਜ਼ਿਆਦੇ ਪਾ ਲਏ ਤੁਸੀਂ ਉਹ ਬੀਜ।
ਚੱਲ ਰਹੀ ਹੈ ਵੈਸੇ।
ਉਹ ਪਿਘਲ ਕੇ ਆਉਣਗੇ ਕੱਪ ਜਿਹਾ। ਮੈਨੂੰ ਤਾਂ ਲੱਗਦਾ ਤੁਹਾਡਾ ਕੱਚ ਜਿਹਾ ਹੀ ਨਾ ਖਿਲਾਰ ਦੇ।
ਤੂੰ ਇਹਦੇ ਚ ਦੁੱਧ ਪਾ ਕੇ ਲਿਆ।
ਦੁੱਧ ਕਿੱਥੇ ਆ?
ਚੱਲਣ ਦੇਈ ਆ।
ਹਿੱਲੂਗੀ, 2 ਮਿੰਟ ਲੱਗ ਕੇ ਆਊਗਾ, ਇੰਨੀ ਛੇਤੀ ਨਹੀਂ ਆਊਗਾ। ਆਵੇ ਗੇੜੇ ਖਾਣਗੇ ਬੀਜ ਦੇ ਵਿੱਚ ਤੇ ਫੇਰ ਆਉਣਗੇ।
ਗੇੜੇ ਨਹੀਂ ਖਾਦੇ ਪਰ ਅਜੇ।
ਆਵੇ ਗੇੜੇ ਖਾਂਦੇ ਨਾ ਇਹਦੇ ਉੱਪਰ, ਉਹਨਾਂ ਨੇ ਕਿਹਾ।
ਇਹ ਕੀੜੇ ਖਾ ਨਹੀਂ ਰਹੇ।
ਤੁਸੀਂ ਜ਼ਿਆਦੇ ਪਾਤੇ, ਮੈਨੂੰ ਲੱਗਦਾ ਘੁੰਮਣ ਲਈ ਨੂੰ ਸਾਹ ਹੀ ਨਹੀਂ ਨਿਕਲਦਾ ਪਿਆ ਹੋਣਾ ਵਿਚਾਰੀ ਦਾ।
ਕੋਲੇ ਬੈਠੇ, ਕੋਲੇ ਬੈਠੇ।
ਅੱਜ ਤੇ ਕੌਫੀ ਪੀਤੀ ਗਈ। ਮਨੀ, ਐਵੇਂ ਨਹੀਂ ਬਟਨ ਨੱਪੀ ਜਾਈਦੇਗੇ।
ਰੁਕ ਜਾਓ।
ਇਹ ਤਾਂ ਗਲਤ ਕੰਮ ਹੋ ਗਿਆ। ਤੁਸੀਂ ਫੜਾਏ।
ਆ ਕੀ ਹੋ ਗਿਆ? ਆ ਕੀ ਹੋ ਗਿਆ?
ਕਿੰਨੇ ਕੱਪ ਬਣਾਉਣੇ ਆ ਉਹਨੂੰ ਦੱਸੋ।
ਨੋ ਨੋ ਨੋ, ਕੱਪ ਨੂੰ ਦੱਸਿਆ ਵੀ।
ਆ ਦੁੱਧ ਪਾਸੇ ਕਰ, ਡੋਲ ਕੇ ਬਹਿ ਜਾਣਾ ਵਾ ਤੂੰ ਦੁੱਧ। ਉਹਦੇ ਤੇ ਉੱਤੋਂ ਕੱਢ ਕੇ ਬੀ ਬਾਹਰ ਕੱਢ ਲਓ ਨਾ ਥੋੜੇ ਜਿਹੇ, ਉਹ ਹਿੱਲਣ ਵਾਲੇ ਉਦੋਂ ਵੀ ਚਾਹੀਦਾ ਉਹਨੂੰ।
ਰੁਕ ਜਾਓ, ਰੁਕ ਜਾਓ। ਆ ਹੋ ਗਿਆ। ਕੋਲ ਸਾਹਿਬ ਆ ਗਏ।
ਆ ਕਰ ਲੈ, ਕਿੰਨੇ ਕੁ ਚਾਹੀਦੇ ਆ ਕੱਪ? ਕਿੰਨੇ ਕੱਪ ਚਾਹੀਦੇ ਆ?
ਉਹ ਸ਼ਾਇਦ ਇਹਨੂੰ ਅਨਲੌਕ ਤੇ ਨਹੀਂ ਕਰਨ ਵਾਲਾ ਗੋਲ ਚੱਕਰ ਜਿਹਾ ਜਿਹੜਾ।
ਯੈਸ, ਸ਼ਾਇਦ।
ਬੰਦ ਕਰੀ,
ਕਰਦਾ ਬੰਦ।
ਜ਼ਿਆਦਾ ਹੀ ਪਾਏ ਪਏ ਤੁਹਾਡੇ।
ਬੰਦ ਕਰੀ।
ਨਹੀਂ ਨਹੀਂ, ਹੁਣ ਦੇਖੋ।
ਐ ਨੂੰ ਕਰਨਾ, ਐ ਨੂੰ, ਐ ਨੂੰ।
ਕਹਿ ਨੂੰ
ਸੰਦੀਪ, ਤੈਨੂੰ ਮੈਨੂਅਲ ਕਿੰਨੇ ਫੜਾਤਾ?
ਨਾ, ਡੰਡੇ ਵਾਲੇ ਪਾਸੇ, ਡੰਡੇ ਵਾਲੇ ਪਾਸੇ ਤੋਂ ਉਰਾਂ ਨੂੰ।
ਨਹੀਂ ਹੁੰਦਾ ਪਿਆ।
ਐ ਨਹੀਂ ਕਰਨਾ ਯਾਰ।
ਪਹਿਲਾਂ ਕੌਫੀ ਬਾਹਰ ਕੱਢੋ ਨਾ ਸਾਰੀ।
ਆ ਹੋ ਗਿਆ ਇਹਨੂੰ,
ਹਾਂ, ਹੁਣ ਹੋ ਗਿਆ।
ਦਿਖਾ, ਹੁਣ ਸਹੀ ਆ।
ਹੋ ਗਿਆ।
ਲਓ,
ਫੜੋ ਫੜੋ, ਬੰਦ ਕਰੋ।
ਔਨ ਕਰੋ।
ਚਲੋ ਹੁਣ ਕਿੰਨੇ ਕੱਪ ਬਣਾਉਣੇ ਆ?
ਪਹਿਲਾਂ ਔਨ ਕਰੋ।
ਔਨ ਕੀਤੇ ਤੇ ਹੀ ਉਹਨੂੰ ਕਰਨਾ ਸੀਗਾ।
ਹੁਣ ਚੱਲੀ।
ਚੱਲ ਪਈ, ਚੱਲ ਪਈ। ਖਿੱਚਿਆ ਨੇ ਬੀਜ।
ਕੜਾਕ ਤਾਂ ਨਹੀਂ, ਬੀਬੂ ਨੇ ਕੋਈ
ਬੀ ਦਾ ਤੇ ਖੜਕਾ ਹੋਇਆ।
ਆਪਾਂ ਇੰਨੇ ਜਣੇ ਦੇ ਦੁਆਲੇ ਬੈਠੇ,
ਨਹੀਂ ਹੋਇਆ।
ਨਹੀਂ, ਚੱਲੀ ਜਾਂਦੀ ਆ,
ਚੱਲ ਤਾਂ ਰਹੀ ਨਹੀਂ।
ਚੱਲੂਗੀ,
ਚੱਲੀ ਜਾਂਦੀ ਆ।
ਕਾਫੀ ਆ ਰਹੀ ਹੈ।
ਕੌਫੀ ਕਿਤੇ
ਪਿਘਲ ਕੇ ਆਉਣਗੇ। ਪਹਿਲਾਂ ਪਾਣੀ ਚੱਕੂਗਾ,
ਆਵੇ ਬੀ ਖੜਕਾ ਹੁੰਦਾ ਹੁਣ।
ਆਹੋ, ਬੀਜ
ਪਾਣੀ ਚੱਕੂ।
ਪਿੱਛੋਂ ਦੇਖ, ਪਾਣੀ ਚੱਕ
ਫੜੋ
ਹੁਣ ਚੱਲੀ।
ਰਿਹਾ ਗੁੱਗੂ, ਪਿੱਛੋਂ ਪਾਣੀ ਵੇਖ, ਪਾਣੀ ਚੱਕ ਰਿਹਾ ਪਿੱਛੋਂ।
ਫੜੋ ਫੜੋ। ਪਾਣੀ ਲੈ ਗਈ ਥੱਲੇ, ਲੈ ਗਈ, ਲੈ ਗਈ। ਆਵੇ ਆ ਲੈਵਲ ਸੀ ਨਾ, ਆਵੇ।
ਲੈ ਕੇ ਲੈ।
ਮੈਕਸ ਤੋਂ ਥੱਲੇ ਆ।
ਮੈਂ ਸੋ ਬਹੁਤ
ਦੇਖੋ ਹੁਣ
ਉਹ ਪਹਿਲੇ ਥੱਲੇ।
ਭੋਰੀ ਜਾਂਦੀ ਹੋਵੇ ਬਰੀਕ ਬਰੀਕ।
ਮੰਮੀ ਆ ਜਾਊਗੀ, ਤੂੰ ਐਵੇਂ ਨਾ ਨੱਪ,
ਮੰਮੀ
ਪਾਣੀ ਨਹੀਂ ਥੱਲੇ ਹਿੱਲ ਰਿਹਾ।
ਆਊਗਾ।
ਸੰਦੀਪ, ਕਿੰਨੀ ਵਾਰ ਤੂੰ ਕਿਹਾ ਮੈਂ ਨਹੀਂ ਟੱਚ ਕਰਦੀ।
ਨਹੀਂ, ਹੁਣ ਨਹੀਂ ਕੁਛ ਵੀ ਨੱਪਣਾਗਾ, ਬਸ ਆਪੇ 2 ਮਿੰਟ ਡੀਕੋ।
ਨਾਪਣਾ ਨਾਪਣਾ ਗਾ। ਹਿੰਦੀ ਬੋਲ, ਹਿੰਦੀ ਚ ਬਾਤ ਕਰੋ, ਹਿੰਦੀ में बात करें।
ਹਿੰਦੀ ਮੈਂ ਨਹੀਂ, ਪਲੱਗ ਪਲੁੱਗ ਲਾਏ।
ਇਹ ਆ ਗਿਆ, ਪਾਣੀ ਚਲਾ ਓਏ।
ਆ ਗਿਆ, ਆ ਗਿਆ।
ਹੈਲੋ
ਜਿਹਦੇ ਹੀ ਇੱਕ ਬੂੰਦ ਡਿੱਗ ਪਈ ਆਪਾਂ ਕਾਮਯਾਬ ਹੋ ਗਏ, ਠੀਕ ਆ।
ਫੜੋ ਫੜੋ ਇਹਨੂੰ।
ਤੇ ਜੇ ਨਹੀਂ ਡਿੱਗਦੀ ਤੇ ਫਿਰ ਕਿਸੇ ਕੈਫੇ ਕੂਫੇ ਵਾਲਿਆਂ ਨੂੰ ਪੁੱਛ ਕੇ ਆਓ, ਫਿਰ ਆਪਾਂ ਫੇਲ ਆ।
ਹਾਂ, ਨਹੀਂ ਫੇਲ ਹੋ ਸਕਦੇ ਆਪਾਂ।
ਇੰਨਾ ਟਾਈਮ
ਫੇਲ ਹੋ ਹੀ ਜਾਣਾ ਤੁਸੀਂ।
ਆ ਲੈ।
ਆਇਆ ਹੀ ਨਹੀਂ, ਇੰਨੇ ਟਾਈਮ ਦਾ ਪਾਣੀ।
ਘੰਟਾ ਹੋ ਗਿਆ ਤਾਂ ਚੱਲਦੀ ਨਹੀਂ ਗੀ। ਮਾਰੀ ਜਾਂਦੇ ਗੱਲਾਂ ਸਾਰੇ ਮੈਨਿਊ, ਕੋਈ ਉਹ ਮੈਨਿਊ ਜਿਹਾ ਫੜ ਕੇ ਬਹਿ ਜਾਂਦਾ, ਕੋਈ ਉਹ ਫੜ ਕੇ ਬਹਿ ਜਾਂਦਾ।
ਮਨੀ, ਇੱਧਰਲਾ ਨੱਪ ਕੇ ਵੇਖ ਲਈਏ। ਨਾ ਨਾ ਨਾ, ਇਹਨੂੰ ਨਾ ਤੂੰ ਛੇੜ ਦੇ।
ਇਹ ਪਤਾ ਨਹੀਂ ਲੱਗਦਾ ਕੀ ਚਲਾਉਣੀ ਤੇ ਕੀ ਕਰਨੀ ਆ। ਲੈ ਆਉਂਦੇ ਆ ਚੀਜ਼ਾਂ ਇੱਥੇ ਸ਼ੋਸ਼ੇ ਬਣਾਉਣ ਨੂੰ।
ਇਹ ਦੋਵੇਂ ਤਾਂ ਇੰਦੇ ਆ ਵੀ ਜਦੋਂ ਆਪਾਂ ਗਰਮ ਕਰਨਾ ਫਿਰ ਆਪਾਂ ਉਹ ਹੱਥ ਵਾਲਾ ਜਿਹੜਾ ਐਂ ਵਾਲਾ ਉਹ ਨੱਪਣਾ ਵਾ। 2x ਤੇ ਨਾ ਕਰੋ। ਪ੍ਰੋਸੈਸ ਕਰਦੀ ਕੋਈ
ਕਰਦੀ ਪ੍ਰੋਸੈਸ ਇੱਥੇ
ਜਾ।
ਵੇ ਇਹਨੇ ਇੱਧਰ ਪਾਣੀ ਲਿਆ, ਹੁਣ ਸਾਰੇ ਬਟਨ ਨੱਪੀ ਜਾਂਦਾ ਐਵੇਂ ਹੀ।
ਕਿਤੇ ਤਾਂ ਪਾਣੀ ਪੂਣੀ ਸੱਟੇ ਲਿਆ ਇੱਧਰ ਨੂੰ। ਮੰਨੀ
ਕਿਤੇ ਡਿਸਕਾਊਂਟ ਵਾਲੀ ਕਰਕੇ ਆਪਾਂ ਨੂੰ ਫ੍ਰੀ ਧੋਖਾ ਤਾਂ ਨਹੀਂ ਹੋਇਆ?
ਆਉਣ ਵਾਲਾ ਤਾਂ ਜਗਦਾ ਨਹੀਂ ਪਿਆ।
ਜਗਦਾ ਹੋ ਰੇ ਫੂੰ ਫੂੰ ਐਵੇਂ ਕਰੀ। ਤੂੰ ਚੁੱਪ ਕਰ 2 ਮਿੰਟ।
ਆਹ ਨੱਪਣਾ ਜਦੋਂ ਉਹ ਕਰਨਾ ਵਾ।
ਉਹ 2 ਮਿੰਟ, 2 ਮਿੰਟ।
ਗੂੰ ਗੂੰ ਤੇ ਕਰੀ ਜਾਂਦੀ ਆ।
ਹੋਵੇ ਹੋਵੇ, ਪਾਣੀ ਡਿੱਗਿਆ, ਪਾਣੀ ਡਿੱਗਿਆ ਵਿੱਚੋਂ ਇਹਦੇ।
ਮਾਮਾ
ਆ ਗਈ, ਆ ਗਈ, ਆ ਗਈ, ਆਵੇ ਆ ਗਈ ਕੌਫੀ।
ਉਹ ਬੀਨਸ ਤਾਂ ਆਏ ਨਹੀਂ।
ਕੱਲਾ ਪਾਣੀ ਗਰਮ ਹੋ ਕੇ ਆ ਗਿਆ।
ਉਹ ਪਾਣੀ ਆਪਾਂ ਠੰਡਾ ਪਾ ਦੇਣਾ, ਗਰਮ ਹੋਣ ਚ ਟਾਈਮ ਲੱਗਣ ਦਿਆ।
ਪਾਣੀ ਬਾਹਲਾ ਠੰਡਾ ਪਾ ਤੂੰ।
ਕੀ ਕਰਦੇ ਆ, ਪਤਾ ਲੱਗ ਜੂ ਤੁਹਾਡਾ ਅੱਜ ਦੀ ਤਰੀਕ 'ਚ ਤੁਹਾਡਾ ਕੀ ਬਣਦਾ ਤੇ ਕੀ ਨਹੀਂ ਬਣਦਾ ਗਾ।
ਗੁੱਗੂ ਆ ਨਹੀਂ ਨੱਪਣਾਗਾ, ਗਰਮ ਵਾਲਾ ਆ ਨੱਪਣਾ ਬਸ।
ਲਿਆ ਨੇੜੇ।
ਐਵੇਂ ਹੀ ਐਵੇਂ ਨੱਪੀ ਜਾਂਦਾ। ਇਹ ਕੋਈ ਉਹ ਹਾਰਮੋਨੀਅਮ ਆ ਵੀ ਕਦੇ ਉਧਰ ਲੱਤ ਰੱਖ ਲਈ ਤੇ ਕਦੇ ਉਧਰ।
ਗੁੱਗੂ, ਤੂੰ 2 ਮਿੰਟ ਰੁਕ, ਇਹਨੂੰ ਸ਼ੁਰੂ ਕਰੋ, ਪਿੱਛੇ ਬੀਨਸ ਘਟਾ ਲਾ ਫਿਰ ਤੂੰ।
ਐਵੇਂ ਹੀ ਨੱਪੀ ਜਾਂਦਾ ਉਹਨੂੰ,
2 ਮਿੰਟ ਰੋਕੋ,
ਆਖੇ ਨਹੀਂ ਲੱਗਦੇ ਕਿ ਉਹਨਾਂ ਨੂੰ ਨਹੀਂ ਘਟਾਉਂਦੇ ਕੁਛ ਲੱਗਦਿਆਂ ਨੂੰ।
ਐਨੇ ਫੰਕਸ਼ਨ ਵਾਲਾ ਕੀ ਪੈ ਲਊ
ਰੋਕੋ। ਫੋਨ ਦੇ, ਫੋਨ ਦੇ।
ਨਾ। ਬਣਾ ਲਓ ਕੌਫੀ।
ਆਪਾਂ ਕੌਫੀ ਉਹ ਪਾ ਦੇਣੀ ਸੀ ਭੁਰੀ ਹੋਈ।
ਮੈਨੂੰ ਐ ਕਿਉਂ ਲੱਗਦਾ ਕਿਤੇ ਇੱਥੋਂ ਤਾਂ ਨਹੀਂ ਆ ਜਿਹੜਾ ਤੂੰ ਖੋਲੀ ਫਿਰਦਾ ਸੀ?
ਉਹ ਬੀ ਥੋੜੇ ਕਰੇ ਵੇ ਕਾਕੇ, ਆ ਫੜ, ਆ ਪਲੇਟ ਚ ਕੱਢ ਬੀ।
ਕਿਉਂ ਤੂੰ ਤਾਂ ਵਿਚਾਰੀ ਦੀ ਕਰਾਈ ਜਾਂਦੇ ਆ।
ਆ ਫੜ, ਬੀ ਕੱਢ।
ਰੁਕ ਜਾ ਮੰਮੀ, ਐ ਨਹੀਂ ਹੁੰਦਾਗਾ।
ਅਜੇ ਕੁਝ ਆਇਆ ਹੀ ਨਹੀਂ ਭੁਰ ਕੇ, ਇੱਥੇ ਆਉਣਾ
ਬੀ ਕੱਢ
ਰੋਜ਼ 2 ਮਿੰਟ ਇੱਧਰੋਂ ਵੇਖ ਲਈਏ ਆਪਾਂ ਚੱਲੀ
ਚਾਹੀਦਾ ਨਾ, ਭੁਰ ਕੇ ਨਹੀਂ ਆਈ। ਕੌਫੀ ਦੀ ਕਮੀ ਹੈ ਕਿਤੇ ਨਾ।
ਚਲੋ ਹੁਣ।
ਮੰਮੀ ਰੁਕ ਜਾ।
ਬੀ ਕੱਢ ਵੇ ਉੱਤੋਂ ਥੋੜੇ।
ਰੁਕ ਜਾ, ਹਰੇਕ ਚੀਜ਼ ਦਾ ਟਾਈਮ ਹੁੰਦਾ। ਹੁਣ ਕੌਫੀ ਤਾਂ ਵਿਚਾਰੀ ਕਰੀ ਜਾਂਦੀ ਆ, 2 ਮਿੰਟ ਸਬਰ ਵੀ ਕਰ।
ਫੋਨ ਦੇ YouTube ਤੇ ਵੇਖ ਲੈਨੇ ਆ।
ਨਹੀਂ, ਤੂੰ ਦੁੱਧ ਠਾਂ ਰੱਖ ਲੈ। ਆ ਚੱਲ ਪਈ, ਚੱਲ ਪਈ, ਚੱਲ ਪਈ।
ਆਵੇ।
ਹੁਣ ਚੱਲੀ।
ਬਣਾ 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 ਬਣਾ, ਤੂੰ ਤਾਂ ਹੱਥ ਮਾਰੀ ਜਾਨੀ ਮਾਂ।
ਆਵੇ ਗਏ, ਹੁਣ ਗਏ।
ਨਹੀਂ, ਇੱਕ ਵਾਰੀ ਨੱਪੀ ਦਾ ਵਾ।
ਆ ਗਿਆ ਦਾਣੇ, ਅਮਨ ਚੱਲਦੀ ਪਈ ਆ।
ਗਏ ਗਏ, ਆ ਜਾ। ਉਹ ਕੱਪ ਚੋਂ ਪਾਣੀ ਕੱਢ ਲਓ।
ਦਾਣੇ ਗਏ ਤੇਰੇ ਥੱਲੇ, ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ। ਫੜੋ ਫੜੋ,
ਹੁਣ ਆਊਗੀ।
ਦੁੱਧ ਨਹੀਂ ਥੱਲੇ ਲਿਆ, ਮੈਨੂੰ ਫੜਾ।
ਇੱਧਰ ਨਾ ਡੋਲ ਪਏ ਕਿਤੇ।
ਹੁਣ ਇਹ ਕਿੱਧਰ ਗਿਆ?
ਇਹਨੂੰ
ਆ
ਚੱਲ ਗਈ, ਚੱਲ
ਨੇੜੇ ਰੱਖ, ਕਿਸੇ ਨਾ ਕਿਸੇ ਪਾਸੇ ਤਾਂ ਆਊਗਾ ਹੀ।
ਗਈ, ਆ ਗਈ। ਆਵੇ ਲਾਈਟ ਜਗੀ ਜਾਂਦੀ।
ਭੈਣੇ, ਉਧਰ ਆਉਣੀ ਕਾਫੀ।
ਓ ਵਾਹ,
ਓ ਵਾਹ!
ਮੇਰਾ ਪਾਣੀ ਦੇ ਵਿੱਚ ਕਾਫੀ।
ਆ ਬਣ ਗਈ ਭੈਣ ਜੀ ਕਾਫੀ।
ਹੁਣ ਆ
ਵਾਹ, ਜਿੱਤ ਗਏ
ਇਹਨੇ ਫਿਰ ਸਹੀ ਨਹੀਂ
ਚਲਾਓ।
ਆਪਾਂ ਭੈਣ ਜੀ।
ਸੀ ਲਾਇਆ ਪਹਿਲਾਂ।
ਹਾਂ,
ਹਾਂ, ਉਹ ਨਹੀਂ ਸੀ ਸਹੀ ਲੱਗਾ।
ਭੈਣ ਜੀ, ਜਿੱਤ ਗਏ ਆਪਾਂ।
ਤੂੰ ਆ ਕੱਢਿਆ, ਸਹੀ ਨਹੀਂ ਸੀ ਲੱਗਾ। ਹੁਣ
ਵੇ ਭੈਣ ਜੀ, ਦੱਸ ਕਾਉਂਦੀ ਕਿ ਨਹੀਂ ਕਾਫੀ?
ਚਲੋ ਬਣ ਗਈ ਕਾਫੀ, ਹੁਣ ਨਿਰਾ ਪਾਣੀ ਪਾਈ ਜਾਂਦੀ।
ਪਾਣੀ ਆ ਗਿਆ।
ਉਹ ਆਪਦੇ ਹਿਸਾਬ ਨਾਲ ਪਾਊਗੀ ਨਾ।
ਕੱਪ ਹੀ ਬਾਹਲਾ ਵੱਡਾ ਲੈ ਆਈ।
ਤੇ ਖੰਡ।
ਖੰਡ ਬਾਅਦ ਚ
ਖੰਡ ਬਾਅਦ ਚ ਕੋਰਾਂਗੇ।
ਪਾਊਚ ਵਾਲੇ ਉਹ ਲਿਆਉਣੇ ਪੈਣੇ ਦੂਜੇ, ਉਹ brown sugar, white sugar ਲਿਆਉਣੀ ਪੈਣੀ ਆ।
ਘੋਲਣੀ ਆ, ਪਾਊਚ ਲਿਆਉਣੇ ਪੈਣੇ ਆ।
ਹੁਣ ਇਹ ਨਹੀਂ ਚੱਲ ਰਿਹਾ।
ਕੱਲਾ ਉਹ ਹੀ ਨੱਪਣਾ ਵਾ ਹੱਥ ਵਾਲਾ।
ਖੜ ਜਾ।
ਸੇਕ ਦਾ ਮਾਰੀ ਜਾਂਦੀ, ਧੂੰਆਂ ਦਾ ਇੱਧਰ ਦੀ ਆਈ ਜਾਂਦਾ ਵੇ।
ਅਮਨ ਵੀ ਹੱਥ ਲਾ ਹੀ ਗਈ ਰਹਿੰਦੀ ਹੁੰਦੀ।
ਆ ਮੈਂ ਧੂੰਆਂ ਨਿਕਲੀ ਆਉਂਦਾ ਇੱਧਰ ਦੀ।
ਉਹ ਗੁਰਦੀਪ ਗਰਮ ਕਰ
ਜਿਹੜਾ ਉਹਨੇ 2x ਲਿਖਿਆ ਉਹਦੇ ਤੇ ਹੱਥ ਮਾਰ ਲਓ।
ਆਵੇ ਦੁੱਧ ਗਰਮ ਕਰਨ ਵਾਲਾ ਆ ਵਾ ਯਾਰ।
ਇਹਦੀ ਅਗਲਾ ਅਗਲਾ ਪ੍ਰੋਸੈਸ ਵੇਖੀ।
ਦੁੱਧ ਵਾਲਾ ਨਹੀਂ ਆ ਜਿਹੜਾ ਆ ਉਹਨਾਂ ਨੇ ਕਿਹਾ ਮਾਰਨ ਲਈ।
ਆਈ ਦੁੱਧ ਬੋਤਲ।
ਫੜਾ ਉਰੇ ਮੈਨੂੰ, ਐਵੇਂ ਹੀ ਆਪਦੇ ਨੱਪੀ ਜਾਂਦੇ ਆ। ਘੰਟੇ ਬਾਅਦ ਹੋ ਫਿਰ ਹੋ ਜਾ ਆਵੇ।
ਇੱਕ ਝਾਗ ਨਹੀਂ ਨਾ ਰਿਹਾ।
ਇਹਨਾਂ ਨੇ ਆ ਕਰਤਾ, ਕੌਫੀ ਬਣ ਗਈ, ਸਹੀ ਹੋ ਗਈ, ਟਿੱਕ ਲੱਗ ਗਈ ਆਪਣੀ, ਕੌਫੀ ਬਣ ਗਈ। ਆਹ ਦੇਖ, ਕੱਪ ਉਹਦੇ ਥੱਲੇ ਲੈ ਜਾਣਾ ਤੇ ਆਹ ਵਾਲਾ ਬਟਨ ਹੱਥ ਵਾਲਾ ਨੱਪਣਾ, ਫਿਰ ਇਹਨੇ ਐਂ ਕਰਨ ਲੱਗ ਜਾਣਾ।
ਮਨੀ ਰੁਕ ਜਾ, ਪਹਿਲਾਂ ਇਹਨੂੰ ਹੱਥ ਵਾਲਾ ਬਟਨ ਨੱਪਤਾ ਹੀ।
ਬਸ ਰੁਕ ਜਾ, ਰੁਕ ਜਾ। ਉਹ ਆਵੇ ਨੱਪਿਆ ਭੈਣ ਨੇ। ਆਹ ਕੱਪ ਚੱਕੋ।
ਇੱਕ ਤਾਂ ਸਾਰੇ ਆਪੋ ਹੱਥ ਮਾਰਨ ਲੱਗ ਜਾਂਦੇ,
ਹਾਂ,
ਆ ਪਾ ਕੱਪ ਚੱਕ ਕੱਪ।
ਇੱਕ ਜਣਾ ਕੋਈ ਹੱਥ ਲਾਓ ਤੁਸੀਂ।
ਆਹ ਕੱਪ ਚੱਕੋ।
ਫੜ ਕੇ ਰੱਖ ਉਹ ਕੀ ਕਹਿੰਦੇ ਤੇਰਾ ਨਾਂ ਕਾਕੀ।
ਹਾਂ, ਗਰਮ ਗਰਮ।
ਆ ਲੈ ਚੱਲਿਆ ਸੀ ਦੁੱਧ ਤੇ ਤੂੰ ਫੇਰ ਥੱਲੇ ਆ ਗਈ।
Progress, progress.
ਆਵੇ ਆਵੇ, ਕੱਢੀ ਕਲਿੱਪ।
ਹਾਂ, ਵੇਖਿਆ ਆਹ ਕੱਪ ਤੇ ਤਾਂ ਨਹੀਂ ਚੱਕਿਆ ਨੂਨੀ ਜੀ, ਦੁੱਧ ਥੱਲੇ ਰੱਖ ਗਈ।
ਆ ਵੇਖ ਕਿਉਂ ਆ ਕੀ ਕਰਨ ਡਿਆ ਵਾ?
ਗਰਮ ਕਾਫੀ।
ਇਹ ਗਰਮ ਨੂੰ ਗਰਮ ਕਰਦਾ ਤੇ ਉਹ ਝੱਗ ਬਣਾਊਗਾ ਨਾ ਵੀ ਕੌਫੀ ਦੇ ਵਿੱਚ ਪਾ ਸਕੋ ਤੁਸੀਂ।
ਝੱਗ ਬਣਦੀ ਪਈ।
ਤੇ ਇਹਨੇ ਦੁੱਧ ਵੀ ਜ਼ਿਆਦਾ ਲਈ ਬੈਠੇ ਹੋਣਾ, ਸਾਰਾ ਇੱਥੇ ਵਗ ਜਾਣਾ ਵਾ।
ਵਾਹ ਵਾਹ।
ਓਏ ਕੀ ਗੱਲ ਆ ਵੇ।
ਮੰਨੀ
ਕੱਢ ਲੈ ਬਾਹਰ।
ਏ ਏ ਬੰਨੀ ਆ ਗਈ ਸਾਰਾ।
ਨਹੀਂ ਨਹੀਂ, ਡੁੱਲਣ ਨਹੀਂ ਦਿੰਦਾ ਬਾਹਰ।
ਨਹੀਂ ਨਹੀਂ, ਉਹਨੂੰ ਪਤਾ ਵਾ, ਉਹਦਾ ਰੋਜ਼ ਦਾ ਕੰਮ।
ਝੱਗ ਬਣਾਊਗਾ ਮੰਨੀ। ਮੰਮੀ ਵੇਖ ਲੈ ਤੂੰ ਵੀ।
ਆ ਇਹਨੂੰ ਗਰਮ ਕਰਦਾ ਬਾਈ ਨੂੰ।
ਹਾਂ ਵੇ, ਝੱਗ ਬਣੂਗੀ ਪੂਰੀ, ਫਿਰ ਉਹ ਆਪਾਂ ਇਹਦੇ ਵਿੱਚ ਪਾਉਣੀ।
ਆ ਗਈ, ਆ ਗਈ ਝੱਗ ਬਾਹਰ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਆ ਗਿਆ, ਆ ਗਿਆ, ਬਾਹਰ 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 ਆ ਗਿਆ, ਬਾਹਰ ਆ ਗਿਆ।
ਮੰਨੀ ਬਸ ਕਰ, ਬਸ।
ਫੜੋ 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 ਇਹਨੂੰ।
ਮੰਨੀ ਬਸ, ਬਾਹਰ
ਵਾਹ।
ਬਾਹਰ ਕੱਢ ਲੈ ਮੰਨੀ।
ਆਈ ਨਹੀਂ ਗੱਲ।
ਹੈਲੋ ਹੈਲੋ, ਰੋਕੋ ਰੋਕੋ
ਬੰਦ
ਰੋਕੋ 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 ਰੋਕੋ
ਰੋਕੋ ਰੋਕੋ, ਬੰਦਾ ਹੀ ਮਾਰਤਾ।
ਬੰਦ ਕਿੱਥੇ ਹੋ ਗਈ?
ਰੋਕੋ ਰੋਕੋ ਰੋਕੋ।
ਨਹੀਂ, ਇਹਨੂੰ ਠਾਹ ਕਰ ਲਾ ਨੇ, ਬੰਦ ਹੋ ਜਾਣਾ ਵਾ। ਬਸ ਨੂਨੀ ਜੀ ਉਹਦੇ ਵਿੱਚ ਪਾ।
ਉਹਦੇ ਚ ਪਾ ਹੁਣ ਝੱਗ ਬਣਾ ਦੀ ਉਹਨੇ ਤੈਨੂੰ, ਵੇਖ ਲੈ।
ਖੰਡ ਲਿਆ,
ਬਸ।
ਵਾਓ, ਓ ਵੈਰੀ ਗੁੱਡ।
ਖੰਡ ਲਿਆਓ, ਖੰਡ।
ਖੰਡ ਲਿਆ ਛੇਤੀ,
ਵਾਹ, ਖੰਡ ਲੈ ਕੇ ਆਓ ਹੁਣ।
ਅਸੀਂ
ਹੁਣ ਖੰਡ ਲਿਆਓ ਦੂਜੀ, ਹੁਣ ਖੰਡ ਲਿਆਓ ਚੱਕ ਕੇ।
ਕਾਕੇ ਭੱਜ ਕੇ ਲਿਆ।
ਦੂਜੀ ਲੈ ਆਵਾਂ।
ਪਰ ਨੈਕਸਟ ਟਰਾਈ ਮਾਰਦੇ ਹਾਂ ਆਪਾਂ ਸਹੀ।
ਸਹੀ ਵਾਲੀ, ਸਹੀ ਵਾਲੀ।
ਦੂਜੀ ਖੰਡ ਲੈ ਆ ਹੁਣ, ਹੋਰ ਕਿਹੜੀ ਲਿਆਉਣੀ ਆ?
ਆ ਵੇਖੋ ਜੀ, ਵੈਰੀ ਗੁੱਡ। ਉਹਨੂੰ ਨੱਪਦਾ ਲਾ।
ਨਾ ਬਸ ਔਖਾ ਜੇ ਇਹਨੂੰ ਨੱਪ ਗਿਆ, ਚੱਲ ਪੈਣਾ, ਉਹਨੂੰ ਨੱਪ ਗਿਆ।
ਓ ਕਿੱਡਾ ਸੌਖਾ ਹੀ ਤੁਹਾਨੂੰ ਪਤਾ ਭੈਣ ਜੀ ਨੂੰ।
ਤੇ ਮੈਂ ਹੀ ਸਾਰਾ ਮੈਨਿਊ ਪੜ੍ਹ ਪੜ੍ਹ ਸਮਝਾਇਆ ਇਹਨਾਂ ਨੂੰ ਤੇ ਮੈਂ ਹੀ ਚਲਵਾਈ ਆ।
ਫੋਟੋਆਂ ਵੇਖ ਵੇਖ ਪੜਨਾ ਨਹੀਂ ਆਇਆ ਇਹਨੂੰ।
ਚੱਲ ਫੋਟੋਆਂ ਵੇਖ ਵੇਖ ਚਲਾ ਤਾਂ ਲਈ ਨਾ।
ਗਿੱਲਾ ਕੱਪੜਾ ਲਿਆਓ, ਇਹਨੂੰ ਸਾਫ਼ ਵੀ ਕਰਨਾ ਪੈਣਾ।
ਹੋਰ ਨਾਲ ਦੀ ਨਾਲ ਇਹਨੂੰ ਸਾਫ਼
ਇਹਨੂੰ ਕਿਤੇ ਵਧੀਆ ਥਾਂ ਲਾ ਲਓ, ਇਹਦੇ ਤੇ ਉਹ ਪਾਣੀ ਪੂਣੀ ਜਿਹਾ ਲੱਗਿਆ ਸ਼ੂਕਦਾ ਇਧਰੋਂ।
ਇਹਦੇ ਨੀ ਚੂਕਿਆ ਗਿਆ, ਮਾੜਾ ਜਿਹਾ ਗਿਆ ਪਾਣੀ।
ਹੋਰ ਕੱਪ ਬਣਾ ਕੇ ਦਵਾਂ, ਪਹਿਲਾਂ ਪੀ ਕੇ ਦੇਖ।
ਪਾਣੀ ਥੋੜਾ ਪਰ ਤੁਸੀਂ ਦੁੱਧ ਜ਼ਿਆਦਾ, ਆਪਣੀ ਕੁਆਂਟੀਟੀ ਜ਼ਿਆਦਾ ਆ ਦੁੱਧ ਦੀ।
ਪਰ ਇਹ ਕੌਫੀ ਮੈਲਟ ਕਰਕੇ ਦਿੰਦੀ ਨਾ ਆਪਣੇ ਤੋਂ ਨਾ, ਦੁੱਧ ਨਹੀਂ ਨਾ ਖੁਰਦੀ।
ਲੱਭ ਗਈ ਆ, ਹਲੋ।
ਖੰਡ ਲੈ ਗਏ ਸ਼ੂਗਰ।
ਯੈਸ।
ਇਹਦੇ ਵਿੱਚ ਹੁਣ ਪਾਓ ਬਰਫ਼, ਇਹ ਬਣ ਗਈ ਕੋਲਡ ਕਾਫੀ।
ਐਵੇਂ ਬਰਫ ਪਾਓ, ਸਿੱਧੀ ਗੱਲ ਆ।
ਬਸ ਕਰੋ ਗੱਲ।
ਫੜੋ ਫੜੋ, ਬੰਦ ਕਰੋ ਬੰਦ ਕਰੋ ਬੰਦ ਕਰੋ ਇਹਨੂੰ, ਬੰਦ ਕਰੋ,
ਤੇਰਾ ਟਾਈਮ ਨੀ ਪੂਰਾ ਹੁੰਦਾ, ਤੂੰ ਇੱਧਰ ਨਹੀਂ ਕਰਨੀ ਕੀ ਮੈਨੂੰ ਤੈਨੂੰ ਪਤਾ ਨਹੀਂ ਲੱਗਦਾਗਾ।
ਮਾਈਕ ਗਿੱਲੇ ਕਰ।
ਫੜੋ ਫੜੋ ਇਹਨੂੰ। ਲਓ ਜੀ, ਇਸ ਦੇ ਨਾਲ ਨਾ ਇਹ ਵਲੌਗ ਵੇਖ ਲਿਆ ਤੁਸੀਂ, ਪਰ ਬਾਕੀ ਅਸੀਂ ਇਹਨੂੰ ਹਜੇ ਇੱਕ ਕਾਫੀ ਹੋਰ ਬਣਾ ਕੇ ਵੇਖਨੇ ਆ, ਪ੍ਰਪੇਅਰ ਕਰਦੇ ਆ ਜੀ।
ਨਾ ਓਰੀਜਨਲ ਕਾਫੀ ਵੀ ਬਣਾਉਣਾ ਆ, ਵੇਖਨੇ ਕਿਵੇਂ ਦੀ ਆਈ।
ਬਸ ਕਰ ਬਸ ਕਰ, ਇੰਨੀ ਖੰਡ ਪਾਈ ਦਾ ਕੀ ਫਾਇਦਾ, ਖੰਡ ਵਿੱਚੇ ਪਾ ਦੇ ਕੇ ਭੁਰ ਜਾ ਕਰੇ ਆਪੇ।
ਨਾ ਰਲ ਕੇ ਦਿੱਤੀ ਪਾਣੀ ਖੰਡ ਵਾਲਾ ਪਾ ਦਵੇ।
ਵਾਕਈ ਗੱਲ ਸਹੀ ਆ।
ਆ
ਇਹ ਦਿੱਤੀ ਖੰਡ ਘੋਲ ਕੇ ਪਾਣੀ ਪਾ ਦੇ।
ਰਾਜੂ, ਅੱਜ ਕਾਫੀ ਤੁਹਾਨੂੰ ਪਿਆਉਣੀ ਮਸ਼ੀਨੀ।
ਦੁੱਧ ਵੱਧ ਰੱਖ ਲਿਓ ਫਿਰ।
ਗਾਵਾਂ ਦਾ ਦੁੱਧ ਰੱਖ ਲਓ ਫਿਰ, ਮੱਝਾਂ ਦਾ ਸੇਲ ਕਰ ਦੋ। ਕਿਲੋ ਦੁੱਧ ਰੱਖ ਲੈ ਗਾਵਾਂ ਦਾ ਲੈ ਗਿਆ
ਕਿਲੋ ਕੁ ਦੁੱਧ ਹੋਰ ਰੱਖ ਲਈ ਗਾਵਾਂ ਦਾ।
ਗਾਵਾਂ ਦਾ ਦੁੱਧ ਰੱਖ ਲੈ ਵੀਰੇ।
ਵੇ ਗਾਵਾਂ ਦਾ ਕਿਲੋ ਕੁ ਦੁੱਧ ਹੋਰ ਰੱਖ ਲਈ।
ਸੰਜੇ ਜੱਗ ਫੜਾਇਆ
ਪੀ ਕੇ
ਵੇ
ਤੇ ਕਿਹਾ ਤਾਂ ਹੈ ਉਹਨੇ ਜੱਗ
ਦੇਖ,
ਕਾ ਆਈ ਟੇਸਟ।
ਫੜਾ ਦੋ। ਮੰਮੀ ਤੇਰਾ ਵੀ ਸਰੇ ਪਿਆ।
ਉਹ ਗਰਮ ਕਿੰਨੀ ਆ ਨੀ, ਗਰਮ ਕਿੰਨੀ ਬਣਾਉਂਦੀ ਆ,
ਤੂੰ ਛੇਤੀ ਪੀ, ਮੈਂ ਵੀ ਵੇਖਾਂ ਕੀ ਬਣਿਆ ਬਣਾਇਆ।
ਪੀ ਕੇ ਦਿਖਾਓ।
ਬਸ ਸਹੀ ਆ ਪ੍ਰੋਸੈਸ
ਇਧਰ ਮੂੰਹ ਥੱਕ ਗਿਆ ਇੰਸਟਰਕਸ਼ਨ ਦੱਸ ਦੱਸ ਕੇ।
ਬਹੁਤ ਟੇਸਟੀ ਆ, ਖੰਡ ਦੀ ਕਮੀ ਆ।
ਨਾ ਜ਼ਹਿਰ ਜਿਹਾ ਬਣਿਆ ਲੱਗਦਾ ਨਾ
ਅਮਨ ਹੋਰ ਪਾ।
ਹਾਂ,
ਉਹ ਉਹਨਾਂ ਕੌਫੀਆਂ ਵਾਲੀ ਜਿਹੜੀ ਸਰਦਾਰ ਬਗਦੇ ਉਹਨਾਂ ਤੋਂ ਪੀਣੇ
ਉਹ ਮੇਰੀ ਜਮਾ ਤੇ ਸੌ ਲੱਗੇ
ਰੋਮੇ
ਸਟਾਰਬਕਸ ਹੈ, ਪੀ ਕੇ ਦੇਖ ਇਹਨੂੰ, ਪੀ ਕੇ।
ਲਾਤੇ ਆ।
ਲਾਤੇ ਲੂਤੇ ਆ।
ਲਾਤੇ ਮੂੰਹ ਪਹਿਲੇ ਬਣ ਗਿਆ ਕਾਫੀ ਪੀਣ ਤੋਂ।
ਕੈਫੀ ਕਾਫੀ ਦਾ ਟੇਸਟ ਵੇਖੀ, ਸੌਂ ਖਾ ਕੇ ਦੱਸੀ, ਕੌੜੀ ਨਹੀਂ
ਇਹ
ਸੁੱਤੇ ਨਹੀਂ ਉੱਠੇ ਅਜੇ,
ਕੌੜੀ ਤਾਂ ਹੈ ਨਹੀਂ, ਸੌਂ ਖਾ।
ਰਾਤੀ ਬਹੁਤ ਲੇਟ ਆਏ ਸੀ।
ਆਏ ਮੰਮੀ, ਤੂੰ ਪੀ ਕੇ ਵੇਖੀ ਘੁੱਟ,
ਸਾਰੇ ਜਣੇ ਚੈੱਕ ਕਰੋ।
ਮੰਮੀ ਉਹੀ ਆ ਜਿਹੜੀਆਂ ਉੱਥੇ ਪੀਂਦੇ ਆ।
ਪੀ ਮੰਮੀ ਘੁੱਟ
ਆ ਕੌਫੀ ਚ ਆਪਾਂ ਚੇਂਜ ਕਰ ਲਾਂਗੇ।
ਕਾਫੀ।
ਉਹੀ ਆ ਜਿਹੜੀ ਉਹਦੇ ਨਾਲ, ਓਏ ਹੋਏ ਹੋਏ,
ਮੰਨੀ ਹੈ ਵਿੱਚ
ਬਹੁਤ ਸਵਾਦ ਆ, ਮੈंने ਪੀ
ਸੌਂ ਲੱਗੇ ਨਹੀਂ ਕੌੜੀ ਇਹ ਤੇ,
ਐਵੇਂ
ਮਿੱਠਾ ਵੀ ਨਹੀਂ ਪਾਇਆ ਇਹਨੇ, ਉਵੇਂ ਦੀ ਇਹ ਪੀ ਲਈ।
ਜਿਵੇਂ ਦੀ ਸਟਾਰਬਕਸ ਤੋਂ ਪੀ ਲਈ ਉਵੇਂ ਦੀ ਇਹ ਪੀ ਲਈ ਆ। ਪੀ ਕੇ ਵੇਖ,
ਐਵੇਂ ਉਹਨਾਂ ਨੂੰ ਇੰਨੇ ਕੂਪਨ ਜਿਹੇ
ਜਾਣ ਕੇ ਕਰਦੇ ਆ।
ਐਡਾ ਵੀ ਕਰੇਲੇ ਦਾ ਜੂਸ ਨਹੀਂ ਹੈ ਜਿੱਡਾ,
ਉਹ ਉੱਥੇ ਪੀਤੀ ਸੀ ਜਿਹੜੀ ਦਇਆਨੰਦ।
ਐਡੀ ਵੀ ਮਾੜੀ ਨਹੀਂ, ਐਵੇਂ ਨਾ ਮਾਰੀ ਜਾ ਕਾਕੇ। ਦੋ ਘੁੱਟਾਂ
ਨਹੀਂ ਨਹੀਂ, ਦਇਆਨੰਦ ਨਹੀਂ,
ਕਾਕੇ ਤੂੰ ਵੀ ਪੀ ਲੈ, ਅਮਨ ਪੀ ਕੇ ਦੇਖ।
ਅਮਨ ਪੀ
ਅਮਨ
ਇਹ ਤਾਂ ਏਅਰਪੋਰਟ ਤੇ ਜਿਹੜੀ ਪੀਤੀ ਸੀ ਉਹ ਆ।
ਕਾਕੇ ਹੁਣ ਪੀ ਜਾ ਸਾਰੀ ਹੁਣ।
ਐਡੀ ਮਾੜੀ ਤੇਰੀ ਸੌਂ ਖਾ।
ਨਹੀਂ, ਸਹੀ ਆ ਉਦਾਂ।
ਪੀ ਲੈ, ਪੀ ਲੈ ਹੁਣ ਸਾਰੀ ਹੁਣ।
ਨਾਲੇ ਪਤਾ ਕੀ ਹੋ ਗਿਆ?
ਤੇਰੀ ਤਾਂ ਅਲਰਜੀ ਹੋਵੇ।
ਦੁੱਧ ਘੱਟ ਪਾਇਆ।
ਦੁੱਧ
ਤੇਰੀ ਤਾਂ ਅਲਰਜੀ ਹੋਵੇ, ਠੀਕ ਆ।
ਦੁੱਧ ਘੱਟ ਪਾਇਆ।
ਹੁਣ ਇਹ ਫਸਟ ਅਟੈਂਪਟ ਜਿਹੜਾ ਆਪਣਾ 50% ਕਾਮਯਾਬ ਹੋਇਆ, ਆਪਾਂ ਚਲਾਉਣ 'ਚ ਅੱਧਾ ਘੰਟਾ ਲੱਗ ਗਿਆ। ਹੁਣ ਅਗਲਾ ਅਸੀਂ ਚਲਾਉਨੇ ਆ।
ਨਾਲੇ
ਚਲੋ।
ਕੱਪ ਲਿਆਓ ਸਾਰੇ।
ਹਾਂਜੀ, ਲਓ ਵੀ ਸਾਰਿਆਂ ਨੂੰ ਪਹਿਲਾਂ ਤਾਂ ਮਾਫੀ, ਮੈਂ ਐਬਸੈਂਟ ਆ ਬਈ ਵਿੱਚ, ਮੈਂ ਮਾੜਾ ਜਿਹਾ ਕੈਫੇ ਦੇ ਹੁਣ ਕਰਕੇ ਮੈਂ ਵਿੱਚ ਹੈ ਨਹੀਂ ਸੀ। ਇਹਨਾਂ ਨੇ ਕਾਫੀ ਮਸ਼ੀਨ ਲਿਆ ਕੇ ਖੋਲ ਕੇ ਚੈੱਕ ਕਰਾ ਲਈ ਆ। ਤੇ ਤੁਸੀਂ ਕਹਿੰਦੇ ਹੋਣੇ ਮੈਂ ਕਾਹਤੋਂ ਬੋਲਣ ਦਿਆ, ਗੱਗੂ ਦੀ ਵੀਡੀਓ ਕਾਹਤੋਂ, ਵੀਡੀਓ ਗੱਗੂ ਦੀ ਚੱਲਣ ਦੀ ਤੇ ਉਹਦੀ ਆਡੀਓ ਕਾਹਤੋਂ ਨਹੀਂ। ਇਹ ਸਰਦਾਰ ਨੇ ਮਾਈਕ ਦੇ ਵਿੱਚ ਜਦੋਂ ਐਡ ਕੀਤਾ, ਮਾਈਕ ਕਿਤੇ ਚਲਾਇਆ ਹੀ ਨਹੀਂ, ਬੰਦ ਮਾਈਕ ਤੇ ਗੇੜੇ ਕੱਢੀ ਗਿਆ ਤੇ ਆਡੀਓ ਰਿਕਾਰਡ ਨਹੀਂ ਹੋਈ। ਵੀਰ ਜੀ ਸਿਆਣੇ ਬਹੁਤੇ ਤੇਜ਼ ਬਣਦੇ ਆ ਤੇ ਤੇਜ਼ੀ ਦੇ ਵਿੱਚ ਕੰਮ ਫਿਰ ਤੁਹਾਨੂੰ ਪਤਾ ਬਾਹਲਾ ਕਦੇ ਖਰਾਬ ਹੋ ਹੀ ਜਾਂਦਾ। ਤੇ ਹੁਣ ਚਲੋ ਮਿਲਦੇ ਆ ਆਪਾਂ ਨੈਕਸਟ ਵਲੌਗ 'ਚ, ਉਹਨਾਂ ਟਾਈਮ ਲਈ ਬਾਏ ਬਾਏ, ਟਾਟਾ। ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਨੈਕਸਟ ਵਲੌਗ 'ਚ।